ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Ajit Slai kdai channel ਵਿੱਚ। ਅੱਜ ਆਪਾਂ ਤੁਹਾਨੂੰ ਦੱਸਾਂਗੇ ਕਿ ਆਪਾਂ ਹੇਠਾਂ ਤੋਂ ਚਾਕਾਂ ਨੂੰ ਕਿਸ ਤਰ੍ਹਾਂ ਫੋਲਡ ਕਰਨਾ ਹੈ। ਇਹ ਇੱਥੋਂ ਜਦੋਂ ਆਪਾਂ ਹੇਠਾਂ ਤੋਂ ਇਹਨੂੰ ਫੋਲਡ ਕਰਨਾ ਹੈ, ਦੇਖੋ ਇੱਧਰੋਂ ਆਪਾਂ ਤਰਪਾਈ ਕਰ ਲਈ। ਇਹਨੂੰ ਆਪਾਂ ਜਿੰਨਾ ਆਪਾਂ ਫੋਲਡ ਕਰਨਾ, ਇਹ ਆਪਾਂ ਪਹਿਲਾਂ ਕੀ ਕਰਦੇ ਹਾਂ, ਇਹਨੂੰ ਆਪਾਂ ਇਸ ਤਰ੍ਹਾਂ ਇੱਥੋਂ ਇਸ ਤਰ੍ਹਾਂ ਸਿੱਧਾ ਹੀ ਫੋਲਡ ਕਰ ਦਿੰਦੇ ਹਾਂ ਤੇ ਇੱਥੋਂ ਆਪਣਾ ਇੱਥੋਂ ਕਰ ਦਿੰਦੇ ਹਾਂ। ਇਹਨੂੰ ਆਪਾਂ ਇਸ ਤਰ੍ਹਾਂ ਫੋਲਡ ਨਹੀਂ ਕਰਨਾ, ਇਹਨੂੰ ਜਿੰਨਾ ਤੁਸੀਂ ਇੱਥੋਂ ਫੋਲਡ ਕਰਨਾ ਹੈ ਇਸ ਤਰ੍ਹਾਂ, ਇਹ ਇੱਧਰੋਂ ਇਸ ਤਰ੍ਹਾਂ ਕਰਕੇ ਫਿਰ ਇਹਨੂੰ ਆਪਾਂ ਇੱਥੋਂ ਇਸ ਤਰ੍ਹਾਂ ਤੇ ਇੱਥੋਂ ਇਸ ਤਰ੍ਹਾਂ, ਆਹ ਦੇਖ, ਇਸ ਤਰ੍ਹਾਂ ਕਰਨਾ ਹੈ। ਫਿਰ ਇੱਥੋਂ ਆਪਾਂ ਇਹਦੀ ਇਸ ਤਰ੍ਹਾਂ ਤਰਪਾਈ ਕਰ ਲੈਣੀ ਹੈ ਇਹਦੀ। ਤੁਹਾਨੂੰ ਕਰਕੇ ਦਿਖਾਉਂਦੇ ਹਾਂ। ਦੇਖ, ਇੱਥੋਂ ਇਹਦੀ ਤਰਪਾਈ ਆਪਾਂ ਇਸ ਤਰ੍ਹਾਂ ਕਰਾਂਗੇ, ਇਸ ਤਰ੍ਹਾਂ, ਆਹ ਦੇਖੋ, ਇਸ ਤਰ੍ਹਾਂ। ਤੇ ਜਿਹੜੀ ਇੱਥੋਂ ਆਪਾਂ ਇਹਦੀ ਗੱਠ ਮਾਰਨੀ ਆ, ਉਹ ਆਪਾਂ ਇੱਥੇ ਗੱਠ ਨਹੀਂ ਮਾਰਨੀ, ਇਹਦੇ ਵਿੱਚ ਦੀ ਇਸ ਤਰ੍ਹਾਂ ਸੂਈ ਕੱਢ ਕੇ ਇੱਧਰ ਮਾਰਾਂਗੇ, ਤਾਂ ਕਿ ਜਿਹੜਾ ਥੋੜ੍ਹਾ ਬਹੁਤ ਗੱਠ ਵਾਲਾ ਧਾਗਾ ਉਹ ਆਪਾਂ ਨੂੰ ਇੱਧਰੋਂ ਸਿੱਧੀ ਸਾਈਡ ਤੋਂ ਹੇਠਾਂ ਦੀ ਦਿਸੇਗਾ। ਆਹ ਦੇਖ, ਇਸ ਤਰ੍ਹਾਂ। ਇਸੇ ਤਰ੍ਹਾਂ ਹੀ ਆਪਾਂ ਇਹਦੀ ਦੂਸਰੀ ਸਾਈਡ ਤੋਂ ਕਰਾਂਗੇ ਤਰਪਾਈ ਇਹਦੀ। ਜਿੰਨਾ ਤੁਸੀਂ ਇੱਥੋਂ ਵੀ ਇਹਨੂੰ ਇਸ ਤਰ੍ਹਾਂ ਇਹਨੂੰ ਸਿੱਧਾ ਕਰਕੇ ਇਸ ਤਰ੍ਹਾਂ ਫੋਲਡ ਕਰ ਲੈਣਾ। ਫਿਰ ਤੁਸੀਂ ਜਿੰਨਾ ਇਹਨੂੰ ਇਸ ਤਰ੍ਹਾਂ ਦੋ, ਫਿਰ ਇੱਥੋਂ ਆਪਾਂ ਦੁਬਾਰੇ ਫੋਲਡ ਕਰਾਂਗੇ ਤੇ ਇਸ ਤਰ੍ਹਾਂ ਆਪਾਂ ਇਹਦੀ ਇੱਥੋਂ ਤਰਪਾਈ ਕਰਾਂਗੇ। ਇਹਨੂੰ ਗੱਠ ਨੂੰ ਆਪਾਂ ਇਹਦੇ ਇਸ ਤਰ੍ਹਾਂ ਵਿੱਚ ਕਰਕੇ ਇਹਦੇ ਉੱਪਰ ਦੀ ਫੇਰ ਤਰਪਾਈ ਕਰ ਦੇਣੀ ਹੈ ਇਸ ਤਰ੍ਹਾਂ। ਇਸ ਤਰ੍ਹਾਂ ਆਪਾਂ ਪੂਰੀ ਕਰਕੇ ਦਿਖਾਉਂਦੇ ਆ। ਦੇਖੋ, ਇਹ ਆਪਾਂ ਦੂਸਰੀ ਸਾਈਡ ਤੋਂ ਵੀ ਇਸੇ ਤਰ੍ਹਾਂ ਫੋਲਡ ਕਰਿਆ ਹੋਇਆ। ਦੇਖ, ਇਸ ਤਰ੍ਹਾਂ। ਵੀਡੀਓ ਵਧੀਆ ਲੱਗੇ ਤਾਂ ਲਾਈਕ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਧੰਨਵਾਦ।